ਜੀ ਅੱਜ ਸਾਡੀ ਇੱਕ ਕ੍ਰੇਟਡ ਐਕਸਰਸਾਈਜ਼ ਅਕ੍ਰੋਸ ਪੰਜਾਬ ਜਿਹੜੀ ਹੈਗੀ ਮਨਜੋਗ ਡੀਜੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡਿਜੀ ਲਾਅ ਆਰਡਰ ਦੇ ਡਾਇਰੈਕਸ਼ਨਸ ਤੇ ਚਲਾਈ ਵੀ ਹੈਗੀ ਇਨ 뷰 ਆਫ ਜਿਹੜੇ ਅਪਕਮਿੰਗ ਆਪਣੇ ਪਾਰਲੀਮੈਂਟਰੀ ਇਲੈਕਸ਼ਨ ਹੈਗੇ ਉਹਨਾਂ ਨੂੰ ਧਿਆਨ ਚ ਰੱਖਦੇ ਵੇ ਇੱਕ ਸਟੇਟ ਬਾਰਡਰ ਸੀਲ ਕਰਕੇ ਖਾਸ ਚੈਕਿੰਗ ਮੁਹਿੰਮ 8 ਤੋਂ ਲੈ ਕੇ 2 ਵਜੇ ਤੱਕ ਚੱਲ ਰਹੀ ਹੈਗੀ ਜਿਦੇ ਵਿੱਚ ਆਪਾਂ ਹੁਸ਼ਿਆਰਪੁਰ ਚ 11 ਪੁਆਇੰਟਸ ਤੇ ਇੰਟਰ ਸਟੇਟ ਨਾਕਿਆਂ ਤੇ ਨਾਕੇ ਲਾਏ ਹੈਗੇ ਤੇ ਸਪੈਸ਼ਲ ਚੈਕਿੰਗ ਚੱਲ ਰਹੀ ਹੈਗੀ ਇਦੇ ਵਿੱਚ ਜਿਹੜੀ ਹੈਗੀ ਉਹ ਦੋਨੋਂ ਹਿਮਾਚਲ ਤੇ ਪੰਜਾਬ ਪੁਲਿਸ ਦੋਨੋਂ ਮਿਲ ਕੇ ਆਪਸ ਵਿੱਚ ਜੁਆਇੰਟ ਨਾਕਾ ਜਿਹੜੇ ਹੈਗੇ ਉਹ ਲਾਏ ਹੈਗੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਸਾਡੇ ਨਾਲ ਆਪਣੇ ਉਹਨਾਂ ਡਿਸਟ੍ਰਿਕਟ ਤੋਂ ਚੋਕਨਚਾ ਸਾਹਿਬ ਤੇ ਇਧਰ ਆਪਣੇ ਡੀਐਸਪੀ ਸਾਹਿਬ ਤੇ ਐਸਐਚਓ ਤੇ ਉਹ ਸਾਰੇ ਹੈਗੇ ਤੇ ਸਾਰੇ 11 ਪੁਆਇੰਟ ਆਪਣੇ ਜਿਹੜੇ ਹੈਗੇ ਉਹਨਾਂ ਤੇ ਨਾਕਾਬੰਦੀ ਚੱਲ ਰਹੀ ਹੈਗੀ ਇਸੇ ਤਰ੍ਹਾਂ ਬਾਕੀ ਪੂਰੀ ਥਾਂ ਤੇ ਵੀ ਚੱਲ ਰਹੀ ਹੈਗੀ ਮਕਸਦ ਜਿਹੜਾ ਹੈਗਾ ਆਪਣਾ ਹੈਗਾ ਕਿ ਇਲੀਗਲ ਸਮਗਲਿੰਗ ਸ਼ਰਾਬ ਦੀ ਸਮਗਲਿੰਗ ਆਪਣਾ ਡਰੱਗਸ ਦੀ ਸਮਗਲਿੰਗ ਯਾ ਕੋਈ ਹੋਰ ਇਲੈਗਲ ਐਕਟੀਵਿਟੀ ਇਲੈਕਸ਼ਨ ਤੋਂ ਰਿਲੇਟਡ ਕੋਈ ਫਰੀ ਬੀਜ ਵਗੈਰਾ ਕੋਈ ਜਿਹੜਾ ਚੋਣਾਂਾਂ 'ਚ ਜਿਹਨੂੰ ਮਿਸਯੂਜ਼ ਕੀਤਾ ਜਾ ਸਕਦਾ ਹੈਗਾ ਉਹਦਾ ਮੂਵਮੈਂਟ ਕਿੱਥੇ ਵੀ ਹੋ ਰਿਹਾ ਹੋਵੇ ਚਾਹੇ ਹਿਮਾਚਲ ਤੋਂ ਪੰਜਾਬ 'ਚ ਆ ਰਿਹਾ ਹੋਵੇ ਜਾਂ ਪੰਜਾਬ ਤੋਂ ਹਿਮਾਚਲ 'ਚ ਜਾ ਰਿਹਾ ਹੋਵੇ ਯਾ ਜਿਹੜਾ ਕ੍ਰਾਈਮਨਲ ਹੈਗਾ ਕੋਈ ਸ਼ਰਾਰਤੀ ਅਨਸਰ ਉਹ ਮੂਵਮੈਂਟ ਕਰ ਰਿਹਾ ਹੈਗਾ ਕੋਈ ਐਸਕੇਪ ਕਰਨ ਵਾਸਤੇ ਹਾਈਡ ਆਊਟ ਵਾਸਤੇ ਤੇ ਉਹਨਾਂ ਦੀ ਬਾਲ 'ਚ ਇੱਕ ਡਟਰੈਂਡ ਇਫੈਕਟ ਕਰਨ ਵਾਸਤੇ ਡਟਰੈਂਡ ਇਫੈਕਟ ਵਾਸਤੇ ਜਿਹੜਾ ਹੈਗਾ ਆ ਸਾਡੀ ਨਾਕਾਬੰਦੀ ਚੱਲ ਰਹੀ ਹੈਗੀ ਤੇ ਇਹਦੇ ਵਿੱਚ ਕਾਫੀ ਸਾਰੇ ਨਾ ਵਹੀਕਲਸ ਚੈੱਕ ਕੀਤੇ ਗਏ ਹਨ ਕੁਝ ਰਿਕਵਰੀਜ ਵੀ ਜੜੀ ਹੈਗੀ ਉਹ ਤੁਹਾਨੂੰ ਅਪਡੇਟ ਕਰਾਂਗੇ ਅਸੀਂ 2 ਵਜੇ ਬਾਅਦ ਤੇ ਕੁਝ ਵਹੀਕਲਸ ਇੰਪਾਉਂਡ ਵੀ ਕੀਤੇ ਗਏ ਹੈਗੇ ਕੁਝ ਬੰਦੇ ਵੀ ਜਿਹੜੇ ਹੈਗੇ ਸ਼ੱਕੀ ਆਰਾਊਂਡ ਅਪ ਕਰਕੇ ਫਰਦਰ ਵੈਰੀਫਾਈ ਕੀਤੇ ਜਾ ਰਹੇ ਹਨ ਤੇ ਉਹ ਸਾਰਾ ਚੱਲ ਰਿਹਾ ਹੈਗਾ ਸਾਰਾ ਤੇ ਕੋਆਰਡੀਨੇਟਡ ਆਪਰੇਸ਼ਨ ਹੈਗਾ ਅੱਜ ਦੇ ਵਿੱਚ ਹਿਮਾਚਲ ਪੁਲਿਸ ਦੇ ਨਾਲ ਮਿਲ ਕੇ ਉਹਨਾਂ ਤੇ ਕਾਂਗੜਾ ਡਿਸਟ੍ਰਿਕਟ ਦੇ ਜਿਹੜੇ ਬਾਰਡਰਿੰਗ ਐਸਐਚਓ ਜੀਐਸਪੀ ਹੈਗੇ ਉਹਨਾਂ ਦੇ ਨਾਲ ਹੁਸ਼ਿਆਰਪੁਰ ਦੇ ਡੀਐਸਪੀ ਜਐਸਐਚਓ ਜ ਮਿਲ ਕੇ ਜਿਹੜੇ ਹੈਗੇ ਨਾਕੇ ਲਾ ਰਹੇ ਹੈਗੇ ਤੇ ਇਹਦੇ ਵਿੱਚ ਅਸੀਂ ਸਾਰੀ ਚੈਕਿੰਗ ਕਰ ਤੇ ਆ ਜਿਹੜੇ ਆਪਣੇ ਪਾਰਲੀਮੈਂਟਲ ਇਲੈਕਸ਼ਨ ਹੈਗੇ ਆ ਉਹਨਾਂ ਨੂੰ ਧਿਆਨ ਚ ਰੱਖਦੇ ਵੇ ਆ ਆਪਣੀ ਕਾਰਵਾਈ ਚੱਲ ਜਾਈ ਸਰ ਇਹ ਇੱਕ ਦਿਨ ਦਾ ਹੀ ਆ ਜਾਂ ਕੰਟੀਨਿਊ ਚੱਲੇਗਾ ਆ ਰੈਂਡਮ ਸਾਡੀ ਆਪਣੀ ਐਕਸਰਸਾਈਜ਼ ਹੁੰਦੀ ਹੈਗੀ ਜਿੱਦਾਂ ਅੱਜ ਪੂਰੇ ਸਟੇਟ 'ਚ ਹੋਇਆ ਹੈਗਾ ਬਾਕੀ ਆਪਣੇ ਨਾਕੇ ਜਿਹੜੇ ਹੈਗੇ ਉਹ 24 ਘੰਟੇ ਚੱਲ ਰਹੇ ਹੈਗੇ ਬਟ ਉੱਥੇ ਇੱਕ ਲਿਮਟਿਡ ਤਾਦਾਦ 'ਚ ਫੋਰਸ ਤਨਤ ਹੁੰਦੀ ਹੈਗੀ ਜਿੱਦਾਂ ਸਾਡੇ 24 ਘੰਟੇ ਦੇ ਨਾਕੇ 'ਚ 4 ਬੰਦੇ ਹੁੰਦੇ ਹੈਗੇ ਆਜ ਜਿਹੜੇ ਆਪਣੇ ਇਸ ਨਾਕੇ ਤੇ 15 ਤੋਂ ਜ਼ਿਆਦਾ ਮੁਲਾਜ਼ਮ ਆਪਣੇ ਤਨਤ ਹੈਗੇ ਤੇ ਸਪੈਸ਼ਲ ਚੈਕਿੰਗ ਉਸ ਟਾਈਮ ਤੇ ਹਰ ਵਹੀਕਲ ਦੀ ਚੈਕਿੰਗ ਨਹੀਂ ਹੋ ਪਾਂਦੀ ਹੈਗੀ ਬਟ ਆ ਜਿਹੜੀ ਹੈਗੀ ਖਾਸ ਜਿਹੜੀ ਚੈਕਿੰਗ ਹੈਗੀ ਵਿਚ ਹਰ ਬੰਦੇ ਨੂੰ ਚੈੱਕ ਕੀਤਾ ਜਾ ਰਿਹਾ ਹੈਗਾ ਸਾਰੀ ਚੀਜ਼ਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਗੱਡੀਆਂ ਦੀ ਬੱਸਾਂ ਦੀ ਸਾਰਿਆਂ ਦੀ ਚੈਕਿੰਗ ਚੱਲ ਰਹੀ ਹੈ